ਇਹੋ ਜਿਹੇ ਸਦਮੇ ਦੇ ਉੱਤੇ ਬੰਦਾ ਵੈਸੇ ਸਪੀਚਲੈਸ ਹੋ ਜਾਂਦਾ ਆ। ਮਾਂ-ਬਾਪ ਨੇ ਅ, ਜਦੋਂ ਉਹਨਾਂ ਨੂੰ ਪੈਦਾ ਕੀਤਾ ਤੇ ਉਹਨਾਂ ਦਾ ਨਾਮ ਪੂਰਨ ਰੱਖਿਆ, ਤੇ ਪੂਰਨ ਉਹੀ ਹੁੰਦਾ ਜਿਹੜਾ ਅ, ਕਿਸੇ ਵੀ ਕਿੱਤੇ ਵਿੱਚ ਪੂਰਾ ਹੋ ਜਾਵੇ, ਪੂਰਨ ਹੋ ਜਾਵੇ। ਔਰ ਅ, ਸ਼ਾਹਕੋਟ ਸ਼ਹਿਰ ਦਾ ਨਾਮ ਜਿਹੜਾ ਉਹ ਪੂਰੀ ਦੁਨੀਆ ਦੇ ਵਿੱਚ ਅ, ਉਹਨਾਂ ਨੇ ਅ, ਕਹਿ ਸਕਦੇ ਹਾਂ ਕਿ ਉਜਾਗਰ ਕੀਤਾ। ਅ, ਜਿਨ੍ਹਾਂ ਨੂੰ ਅ, ਜਦੋਂ ਵੀ ਕੋਈ ਮੁਖਾਤਬ ਕਰਦਾ ਸੀ, ਉਹਨਾਂ ਦਾ ਨਾਮ ਜਾਂ ਜ਼ਿਕਰ ਕਰਦਾ ਸੀ ਤੇ ਇਹੀ ਕਹਿੰਦੇ ਸੀ, ਉਸਤਾਦ ਪੂਰਨ ਸ਼ਾਹ ਕੋਟੀ ਸਾਹਿਬ, ਉਹਨਾਂ ਨੇ ਆਹ ਕੀਤਾ, ਉਹਨਾਂ ਨੇ ਆਹ ਕੀਤਾ। ਤੇ ਉਹ ਐਸਾ ਇੱਕ ਪਟਿਆਲਾ ਘਰਾਣੇ ਦੇ ਚਿਰਾਗ, ਅ, ਪਟਿਆਲਾ ਘਰਾਣੇ ਦਾ ਚਿਰਾਗ ਐਸਾ ਬਲਦੇ ਸੀ ਕਿ ਉਸ ਚਿਰਾਗ ਤੋਂ ਬਹੁਤ ਸਾਰੇ ਚਿਰਾਗ ਜਿਹੜੇ ਆ ਉਹ ਪੈਦਾ ਹੋਏ ਆ ਔਰ ਰੌਸ਼ਨ ਉਹਨਾਂ ਨੇ ਰੌਸ਼ਨੀ ਦਿੱਤੀ ਹੈ। ਤੇ ਇੱਕ ਜਿਵੇਂ ਪਟਿਆਲਾ ਘਰਾਣਾ, ਇਸ ਤਰੀਕੇ ਨਾਲ ਅਸੀਂ ਸਮਝਦੇ ਸੀ ਵੀ ਇੱਕ ਸ਼ਾਹਕੋਟੀ ਘਰਾਣਾ ਹੀ ਬਣ ਗਿਆ ਨਵਾਂ। ਅ, ਪਰ ਅੱਜ ਉਹ ਸਾਨੂੰ ਛ- ਛੱਡ ਕੇ ਅ, ਜਿਹੜਾ ਪਰਮਾਤਮਾ ਦੇ ਕੋਲ ਜਾ ਬਿਰਾਜੇ ਹੈ। ਅ, ਬੜਾ ਦੁੱਖ ਹੈ, ਬਹੁਤ ਦੁੱਖ ਹੈ। ਜਿਹੜਾ ਸੁਰ ਹੈ ਉਹ ਖਾਮੋਸ਼ ਹੋ ਗਿਆ। ਇੱਕ ਬੱਬਰ ਸ਼ੇਰ ਗਵੱਈਆ ਦੁਨੀਆ ਤੋਂ ਚਲਾ ਗਿਆ, ਐਡਾ ਵੱਡਾ ਸੁਰ ਜਿਹੜਾ ਦੁਨੀਆ ਤੋਂ ਚਲਾ ਗਿਆ। ਤੇ ਇਸ ਖਾਮੋਸ਼ੀ ਦਾ ਅ, ਲਫ਼ਜ਼ਾਂ ਨਾਲ ਅਸੀਂ ਬਿਆਨ ਨਹੀਂ ਕਰ ਸਕਦੇ। ਸੋ ਇਹੀ ਹੈ, ਤੁਸੀਂ ਵੀ ਸਾਰੇ ਪ੍ਰੇ ਕਰਿਓ ਮਾਲਕ ਅੱਗੇ, ਉਸ ਪਰਵਰਦਗਾਰ ਅੱਗੇ ਕਿ ਅੱਲਾਹ ਪਾਕ ਉਹਨਾਂ ਨੂੰ ਜੰਨਤ ਨਸੀਬ ਕਰੇ, ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਬਸ ਇਸ ਤੋਂ ਅੱਗੇ ਕੁਝ ਨਹੀਂ ਕਰ ਸਕਦੇ। ਸ਼ੁਕਰੀਆ।
ਜਿੱਦਾਂ ਤੁਸੀਂ ਦੱਸਿਆ ਵੀ ਕੁਝ ਦਿਨ ਪਹਿਲਾਂ ਤੁਸੀਂ ਬੈਠੇ ਸੀ, ਮਹਿਫਿਲ ਲੱਗੀ ਸੀ, ਕੋਈ ਖਾਸ ਗੱਲ ਉਸ ਟਾਈਮ ਦੀ ਕੋਈ?
ਜੀ ਜੀ, ਬੜੀਆਂ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਔਰ ਉਹ ਮੇਰੇ ਖਿਆਲ ਕੁਝ ਗੱਲਾਂ ਤਾਂ ਅ, ਆਪਣੇ Instagram ਵਗੈਰਾ ਪਰ ਪਤਾ ਨਹੀਂ ਪੇਜੀ ਸ਼ਾਹ ਕੋਟੀ ਉਹਨੇ ਅ, ਪਾਈਆਂ ਹੋਈਆਂ ਆ। ਤੇ ਇਹ ਤਾਂ ਪਤਾ ਨਹੀਂ ਸੀ ਵੀ ਇੰਨੀ ਜਲਦੀ ਉਹ ਬੜੇ ਸੋਹਣੇ, ਮਤਲਬ ਜਿਵੇਂ ਬੈਠਦੇ ਹੁੰਦੇ ਪੋਜੀਸ਼ਨ ਦੇ ਵਿੱਚ, ਅ, ਲੱਤ ਤੇ ਲੱਤ ਰੱਖ ਕੇ ਉਸ ਤਰੀਕੇ ਨਾਲ ਬੈਠੇ, ਚਾਹ ਪਾਣੀ ਪੀਤਾ। ਮਤਲਬ ਹਰ ਤਰੀਕੇ ਦੇ ਨਾਲ ਉਹਨਾਂ ਨੇ ਹਰ ਗੱਲ ਨੂੰ ਸਮਝਦੇ ਸੀ, ਹਰ ਗੱਲ ਦਾ ਜਵਾਬ ਦਿੱਤਾ। ਜੇ ਕੋਈ ਚੰਗਾ ਸੁਰ ਕਿਸੇ ਨੇ ਲਾਇਆ ਤਾਂ ਉਹਨੂੰ ਸ਼ਾਬਾਸ਼ੀ ਵੀ ਦਿੱਤੀ ਵੀ ਵਾਹ ਕਿਆ ਬਾਤ।
ਕੌਣ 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 ਸੀਗਾ ਉਸ ਮਹਿਫਿਲ ਦੇ ਵਿੱਚ?
ਔਰ ਉਸ ਦਿਨ, ਉਸ ਰਾਤ ਨੂੰ ਅਸੀਂ ਪਦਮ ਸ਼੍ਰੀ ਰਾਜ ਗਾਇਕ ਹੰਸ ਰਾਜ ਜੀ ਹੰਸ ਭਾਜੀ ਔਰ ਸੁਰਿੰਦਰ ਖਾਨ ਜੀ ਖਾਨ ਤੇ ਮਾਸਟਰ ਸਲੀਮ, ਪੇਜੀ ਸ਼ਾਹ ਕੋਟੀ ਤੇ ਆਪਣਾ ਭਾਜੀ ਦਾ ਬੇਟਾ ਅ, ਯੁਵਰਾਜ ਹੰਸ, ਅਸੀਂ ਸਾਰੇ ਇਕੱਠੇ ਹੀ ਹੋ ਕੇ ਉਹ ਆਏ ਸੀਗੇ ਤੇ ਇਕੱਠੇ ਹੀ ਅਸੀਂ ਪਹਿਲਾਂ ਹੀ ਪਲਾਨ ਕਰ ਲਿਆ ਵੀ ਅੱਜ ਅ, ਭਾਜੀ ਕੋਲ ਜਾ ਕੇ ਅ, ਜਿੱਦਾਂ ਬੈਠਣਾ ਹੈਗਾ। ਤੇ ਪਰ ਉਹ ਜਿਹੜਾ ਸਮਾਂ ਉਹ ਸਾਡੀ ਇੱਕ ਯਾਦਗਾਰ ਹੀ ਬਣ ਗਿਆ। ਤੇ ਹੁਣ ਜੇ ਅਸੀਂ ਚਾਹੀਏ ਤੇ ਗਾਣਾ ਵਜਾਣਾ ਤਾਂ ਜਿੰਨਾ ਮਰਜ਼ੀ ਹੋ ਸਕਦਾ, ਲੇਕਿਨ ਉਹ ਨਹੀਂ ਵਿੱਚ ਹੋਣੇ, ਮੌਜੂਦ ਨਹੀਂ ਹੋਣੇ। ਤੇ ਇਸ ਕਰਕੇ ਅ, ਬਸ ਪ੍ਰੇ ਕਰਿਓ ਮਾਲਕ ਆਪਣੇ ਚਰਨਾਂ 'ਚ ਨਿਵਾਸ ਦੇ।
Thank you.